ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarwan Singh Chahal, Jamshedpur, ਅੱਜ ਆਪਣੇ ਵੀਰਾਂ ਨਾਲ, ਭੈਣਾਂ ਨਾਲ, ਸੰਗਤ ਨਾਲ ਵਿਚਾਰ ਸਾਂਝੇ ਕਰਨਾ ਚਾਹ ਰਿਹਾ ਹਾਂ। ਅਸੀਂ ਬਹੁਤ ਵੀਡੀਓ ਪਾਈਆਂ ਕਿ ਗੁਰਦੁਆਰਿਆਂ 'ਚ ਕੰਮ ਨਹੀਂ ਹੁੰਦੇ, ਜਿਸ ਤਰ੍ਹਾਂ ਕਿ ਗ੍ਰੰਥੀਆਂ ਦੀਆਂ ਤਨਖਾਹਾਂ, ਜਿਸ ਤਰ੍ਹਾਂ ਕਿ ਰਾਗੀ ਸਿੰਘਾਂ ਦੀ ਤਨਖਾਹਾਂ, ਉਹਨਾਂ ਦੇ ਰਹਿਣ ਸਹਿਣ ਵਾਸਤੇ ਕਮਰਿਆਂ ਦੀਆਂ ਗੱਲਾਂ ਜਾਂ ਐਜੂਕੇਸ਼ਨ ਸਿੱਖਾਂ ਵੱਲੋਂ, ਗੁਰਦੁਆਰੇ ਕਮੇਟੀਆਂ ਵੱਲੋਂ ਜਾਂ ਮੈਡੀਕਲ ਸੁਵਿਧਾਵਾਂ, ਇਹਨਾਂ ਉੱਤੇ ਅਸੀਂ ਕਾਫੀ ਦਿਨਾਂ ਦੀ ਗੱਲ ਕਰਦੇ ਆ ਰਹੇ ਹਾਂ। ਸਾਡੇ ਜਮਸ਼ੇਦਪੁਰ ਵਿੱਚ ਇਹ ਕੰਮ ਸ਼ੁਰੂ ਹੋ ਚੁੱਕੇ ਨੇ। ਕੁਛ ਹੀ ਦਿਨ ਪਹਿਲਾਂ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਗਵਾਨ ਸਿੰਘ ਅਤੇ ਉਹਨਾਂ ਦੀ ਟੀਮ ਐਜੂਕੇਸ਼ਨ ਵਾਸਤੇ ਬਹੁਤ ਸੋਹਣਾ ਉਪਰਾਲਾ ਉਹਨਾਂ ਨੇ ਕੀਤਾ ਤੇ ਨਾਲ ਹੀ ਮੈਡੀਕਲ ਵਾਸਤੇ। ਇਹ ਚੀਜ਼ਾਂ ਪਹਿਲਾਂ ਨਹੀਂ ਸੀ ਹੁੰਦੀਆਂ। ਤੇ ਕੱਲ੍ਹ ਹੀ ਸਾਕਚੀ ਗੁਰਦੁਆਰਾ, ਗੁਰਦੁਆਰੇ ਦੇ ਪ੍ਰਧਾਨ ਨਿਸ਼ਾਨ ਸਿੰਘ ਜੀ ਐਂਡ ਟੀਮ ਉਹਨਾਂ ਦੀ, ਇਹਨਾਂ ਨੇ ਵੀ ਬੜਾ ਸੋਹਣਾ ਉਪਰਾਲਾ ਕੀਤਾ ਕਿ ਗ੍ਰੰਥੀ ਸਿੰਘਾਂ ਵਾਸਤੇ, ਰਾਗੀਆਂ ਵਾਸਤੇ ਰਹਿਣ ਦੀ ਵਿਵਸਥਾ ਬਹੁਤ ਹੀ ਸੋਹਣੀ ਕੀਤੀ। ਥ੍ਰੀ ਬੀ ਐਚ ਕੇ ਕਮਰੇ ਜਿਹੜੇ ਹੁੰਦੇ ਆ, ਉਹ ਫਲੈਟ ਇਹਨਾਂ ਨੂੰ ਤੇ ਬਹੁਤ ਹੀ ਸੋਹਣੇ ਢੰਗ ਨਾਲ ਏਸੀ ਲਾ ਕੇ। ਇਹ ਹੋਣਾ ਚਾਹੀਦਾ ਸੀ, ਇਹ ਬਹੁਤ ਹੀ ਪਹਿਲਾਂ ਹੋਣਾ ਚਾਹੀਦਾ ਸੀ। ਗੁਰਦੁਆਰੇ ਦਾ ਜਿਹੜਾ ਗ੍ਰੰਥੀ ਆ, ਗੁਰੂ ਘਰ ਦਾ ਵਜ਼ੀਰ ਆਖਿਆ ਜਾਂਦਾ। ਮਾੜੀ ਸੋਚ ਵਾਲੇ ਲੋਕ ਉਹਨਾਂ ਨੂੰ ਦਬਕੇ ਵੀ ਮਾਰਦੇ ਆ, ਚੰਗੀ ਸੋਚ ਵਾਲੇ ਉਹਨਾਂ ਦੀਆਂ ਤਕਲੀਫਾਂ ਵੇਖਦੇ ਆ ਤੇ ਸੋਹਣਾ ਕੰਮ ਕਰਦੇ ਆ।
ਮੈਂ ਚੰਗੇ ਕੰਮ ਕਰਨ ਵਾਲੇ ਪ੍ਰਧਾਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਤੇ ਹੋਰ ਜਿਹੜੇ ਗੁਰਦੁਆਰੇ ਜਿੱਥੇ ਕਿ ਕੰਮ ਨਹੀਂ ਹੋ ਰਹੇ, ਉਹ ਵੀ ਥੋੜ੍ਹੀ ਇਹਨਾਂ ਤੋਂ ਸੇਧ ਲਓ, ਸਿੱਖੋ ਕਿਸ ਤਰ੍ਹਾਂ ਕੰਮ ਕੀਤਾ ਜਾ ਸਕਦਾ। ਜੇ ਤੁਸੀਂ ਕੁਛ ਨਹੀਂ ਕਰੋਗੇ, ਲੱਖਾਂ ਕਰੋੜਾਂ ਰੁਪਈਆ ਦੂਸਰੀ ਆਉਣ ਵਾਲੀ ਕਮੇਟੀ ਨੂੰ ਫੜਾ ਕੇ ਚੱਲ ਜਾਓਗੇ, ਪਰ ਜੇ ਤੁਸੀਂ ਤੁਹਾਡੇ ਕੋਲ ਮੌਕਾ ਵਾ ਆਪਣੀ ਕੌਮ ਵਾਸਤੇ ਕੁਛ ਚੰਗਾ ਕਰਨ ਵਾਲਾ, ਮੈਂ ਸਿਰਫ ਜਮਸ਼ੇਦਪੁਰ ਦੇ ਗੁਰਦੁਆਰਿਆਂ ਦੀ ਨਹੀਂ, ਹਰ ਇੱਕ ਗੁਰਦੁਆਰੇ ਦੀ ਗੱਲ ਕਰਦਾ, ਤੇ ਸਾਰੇ ਹੀ ਆਪਣੇ ਗਰੀਬ ਸਿੱਖ ਦਾ ਹੱਥ ਫੜੋ, ਉਹਨਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ, ਮੈਡੀਕਲ ਤੇ ਕਰ ਸਕਦੇ ਆ। ਇਹ ਸਭ ਕੁਝ ਪ੍ਰਧਾਨ ਨੇ ਆਪ ਨਹੀਂ ਕਰਨਾ, ਕਰ ਸੰਗਤ ਜਾਂਦੀ ਆ, ਬਸ ਖਲੋਣ ਵਾਲਾ ਬੰਦਾ ਚਾਹੀਦਾ। ਇੰਨੀ ਕਿ ਤੁਸੀਂ ਸਾਰੇ ਹੀ ਜਾਣੇ ਕਰੋ, ਕਰ ਸਕਦੇ ਜੋ। ਪ੍ਰਧਾਨ ਨਿਸ਼ਾਨ ਸਿੰਘ ਤੇ ਭਗਵਾਨ ਸਿੰਘ, ਇਸ ਤੋਂ ਪਹਿਲਾਂ ਵੀ ਬਹੁਤ ਜ਼ਿਆਦੀਆਂ ਟੀਮਾਂ ਆਈਆਂ, ਪਰ ਕੰਮ ਇਹਨਾਂ ਨੇ ਕਰਕੇ ਵਿਖਾ ਲਿਆ। ਇਹਨਾਂ ਕੋਲੋਂ ਸੇਧ ਲਓ, ਕੰਮ ਕਰਨਾ ਸਿੱਖੋ ਤੇ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਕੇ ਆਪਣੀ ਕੌਮ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।